ਇੱਕ ਸਾਂਝਾ ਘਰ ਹੋਵੇ, ਉਸ ਦੇ ਵਿੱਚ ਪੰਜ ਭਰਾ ਇਕੱਠੇ ਰਹਿੰਦੇ ਹੋਣ। ਕਮਾਈ ਬਾਪ ਕੋਲ ਸਾਂਝੀ ਹੋਵੇਗੀ। ਸਭਨਾਂ ਨੂੰ ਲੋੜ ਅਨੁਸਾਰ ਸਭ ਕੁਝ ਸਮੇਂ ਸਿਰ ਮਿਲੇਗਾ। ਇਹਨਾਂ ਪੰਜਾਂ ਦਾ ਬੋਲਬਾਲਾ ਸਭਨੀਂ ਥਾਈਂ ਹੋਵੇਗਾ। ਕੋਈ ਇਹਨਾਂ ਨੂੰ ਕੈਰੀ ਅੱਖ ਨਾਲ ਨਹੀਂ ਦੇਖੇਗਾ। ਇਹਨਾਂ ਪੰਜਾਂ ਦਾ ਸਿਰ ਉੱਚਾ ਰਹੇਗਾ। ਮਨ ਵਿੱਚ ਸ਼ਾਂਤੀ, ਚਿਹਰੇ ਤੇ ਰੌਣਕ ਅਤੇ ਅੱਖਾਂ ਵਿੱਚ ਚਮਕ ਹੋਵੇਗੀ। ਪਰ ਜੇ ਇਹ ਬਾਪ ਨੂੰ ਭੁੱਲ ਕੇ ਵਲ ਛਲ ਨਾਲ ਉਸ ਘਰ ਦੀਆਂ ਵਸਤਾਂ ਲੁਕਾਉਣ ਛੁਪਾਉਣ ਵਿੱਚ ਲੱਗੇ ਰਹਿਣ, ਉਹਨਾਂ ਦੀਆਂ ਘਰਵਾਲੀਆਂ ਅਤੇ ਬੱਚੇ ਲੋੜ ਵਾਲੀਆਂ ਵਸਤਾਂ ਨੂੰ ਲਿਜਾਈ ਵੀ ਜਾਣ ਤੇ ਛੁਪ ਛੁਪੋ ਕੇ ਖਾਈ ਵੀ ਜਾਣ, ਮਾਂ ਕੁਦਰਤ ਦੀ ਸੁਣਨ ਨਾ, ਪਿਤਾ ਅਕਾਲ ਪੁਰਖ ਤੋਂ ਬੇਮੁਖ ਹੋ ਜਾਣ, ਨਿਡਰ ਹੋ ਜਾਣ, ਤਾਂ ਗਹਿਰ ਗੰਭੀਰ ਪਿਤਾ ਤੇ ਸਹਿਣਸ਼ੀਲ ਮਾਂ ਉੱਠ ਉੱਠ ਕੇ ਇਹਨਾਂ ਬੱਚਿਆਂ ਦੇ ਹੱਥੀਂ ਨਹੀਂ ਪੈਣਗੇ। ਬਸ ਇਹ ਦੇਖਦੇ ਰਹਿਣਗੇ ਕਿ ਘਰ ਕਦ ਡੁੱਬਦਾ ਹੈ, ਕਦ ਟੁੱਟਦਾ ਹੈ, ਕਦ ਖੇਰੂੰ ਖੇਰੂੰ ਹੁੰਦਾ ਹੈ। ਸੋ ਕਿਰਤ ਜ਼ਰੂਰੀ ਹੈ, ਸਭਨਾਂ ਨੇ ਕਰਨੀ ਹੈ, ਸਭ ਕਰਦੇ ਨੇ। ਪਰ ਜੇ ਗੁਰੂ ਹੁਕਮ ਅਨੁਸਾਰ ਕਿਰਤ ਧਰਮ ਦੀ ਹੋਵੇ ਤਾਂ ਸਾਰੇ ਪਾਸੇ ਖੁਸ਼ਹਾਲੀ ਹੀ ਖੁਸ਼ਹਾਲੀ ਹੋਵੇਗੀ। ਦੁੱਖਾਂ ਦੇ ਰੋਗ ਦਾ ਦਾਰੂ ਤਾਂ ਸਾਡੇ ਪਾਸ ਹੈ, ਪਰ ਲਾਭ ਤਾਂ ਹੀ ਹੋਵੇਗਾ ਜੇ ਉਸ ਨੂੰ ਵਰਤਿਆ ਜਾਏ।